ਭੇਜ ਦੇ, ਭੇਜ ਦੇ ਅਜਮਨੀ ਨੂੰ ਭੇਜ।
ਪਚਾਸੀ ਰੁਪਈਏ।
ਅਜਮਨੀ ਨੂੰ WhatsApp ਕਰ ਦੇ।
ਹਾਂਜੀ, ਨੱਬੇ ਕਰੀਏ ਜੀ? ਨੱਬੇ ਰੁਪਏ, ਨੱਬੇ, ਨੱਬੇ ਰੁਪਏ, ਨੱਬੇ ਰੁਪਈਏ, ਉਨੱਤੀ ਸੌ ਨੱਬੇ, ਪਚਾਨਵੇਂ, ਤਿੰਨ ਹਜ਼ਾਰ, ਤਿੰਨ ਹਜ਼ਾਰ ਜਾਨ ਸਾਹਿਬ, ਪੰਜ ਰੁਪਈਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਈਏ। ਹੁਣ ਭਾਈ ਤੂੰ, ਤੇਰੀ ਵਾਰੀ ਆ ਗਈ। ਤਿੰਨ ਹਜ਼ਾਰ ਪੰਜਾਹ ਰੁਪਏ, ਤਿੰਨ ਹਜ਼ਾਰ ਪੰਜਾਹ ਰੁਪਈਏ। ਵਿਸ਼ਾਲ ਦੇਖ, ਤਿੰਨ ਹਜ਼ਾਰ ਪੰਜਾਹ, ਤਿੰਨ ਹਜ਼ਾਰ ਪੰਜਾਹ ਰੁਪਏ। ਨਰੇਸ਼ ਕੁਮਾਰ ਨੂੰ ਪੁੱਛਦਾ ਹੁਣ। ਪਚਵੰਜਾ ਰੁਪਈਏ। ਸਣੀ ਦੇਖ, ਪਚਵੰਜਾ, ਪਚਵੰਜਾ ਰੁਪਈਏ, ਤਿੰਨ ਹਜ਼ਾਰ ਪਚਵੰਜਾ, ਪਚਵੰਜਾ ਰੁਪਏ, ਤਿੰਨ ਹਜ਼ਾਰ।
ਦੇ ਦੋ, ਦੇ ਦੋ, ਦੇ ਦੋ।
ਲਓ।